ਨੌਜਵਾਨ ਭਾਜਪਾ ਆਗੂ ਨੂੰ ਸਦਮਾ, ਮਾਤਾ ਸਵਰਗਵਾਸ। ਨੌਜਵਾਨ ਭਾਜਪਾ ਆਗੂ ਅਤੇ ਕਾਰੋਬਾਰੀ ਮੁਨੀਸ਼ ਕੇਅਰਪਾਲ ਦੀ ਮਾਤਾ ਕਮਲੇਸ਼ ਰਾਣੀ ਪਤਨੀ ਨੰਬਰਦਾਰ ਲਾਲਾ ਪ੍ਰਮੋਦ ਕੁਮਾਰ ਡੀਸੀ ਵਾਸੀ ਮੁਹੱਲਾ ਬੜੀ ਸਰਕਾਰ ਦੀ ਇੱਕ ਦੁਰਘਟਨਾ ਦੌਰਾਨ ਮੌਤ ਹੋ ਗਈ। ਦੱਸਣਯੋਗ ਹੈ ਕਿ ਕੇਅਰਪਾਲ ਪਰਿਵਾਰ ਇਲਾਕੇ ਦਾ ਨਾਮੀ ਪਰਿਵਾਰ ਹੈ, ਜਿਸ ਨੂੰ ਰਾਮ ਕਿਸ਼ਨ ਪੱਠੇ ਵਾਲਿਆਂ ਦੇ ਪਰਿਵਾਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਅਤੇ ਉਹਨਾਂ ਦੇ ਤਾਇਆ ਲਾਲ ਮਰਹੂਮ ਲਾਲਾ ਸੁਬੋਧ ਕੁਮਾਰ ਸਥਾਨਕ ਨਗਰ ਕੌਸ਼ਲ ਦੇ ਲੰਬਾ ਸਮਾਂ ਕੌਸ਼ਲਰ ਰਹੇ ਸਨ। ਉਹ ਆਪਣੇ ਪਿੱਛੇ ਇੱਕ ਪੁੱਤਰ ਅਤੇ ਇੱਕ ਪੁੱਤਰੀ ਜ਼ੋਸ਼ਨਾਪੁਰੀ ਦਾ ਹੱਸਦਾ ਵਸਦਾ ਪਰਿਵਾਰ ਛੱਡ ਗਏ ਹਨ। ਮ੍ਰਿਤਕਾ ਕਮਲੇਸ਼ ਰਾਣੀ ਨੂੰ ਸਥਾਨਕ ਚਰਨਗੰਗਾ ਸ਼ਮਸ਼ਾਨ ਘਾਟ ਤੇ ਸੇਜਲ ਅੱਖਾਂ ਨਾਲ ਵਿਦਾਇਗੀ ਦਿੱਤੀ ਗਈ। ਦੁੱਖ ਦਾ ਪ੍ਰਗਟਾਵਾ ਕਰਨ ਲਈ ਪਹੁੰਚੇ ਸਾਬਕਾ ਕੈਬਨਿਟ ਮੰਤਰੀ ਮਦਨ ਮੋਹਨ ਮਿੱਤਲ ਨੇ ਕਿਹਾ ਕਿ ਕੇਅਰਪਾਲ ਪਰਿਵਾਰ ਇਲਾਕੇ ਅੰਦਰ ਜਿੱਥੇ ਭਾਜਪਾ ਦੇ ਮੋਢੀ ਪਰਿਵਾਰ ਵਜੋਂ ਜਾਣਿਆ ਜਾਂਦਾ ਹੈ, ਉੱਥੇ ਹੀ ਇਸ ਪਰਿਵਾਰ ਵੱਲੋਂ ਸਮਾਜ ਦੀ ਬਿਹਤਰੀ ਲਈ ਵੱਡਮੁੱਲਾ ਯੋਗਦਾਨ ਪਾਇਆ ਜਾਂਦਾ ਹੈ। ਇਸ ਮੌਤ ਨਾਲ ਪਰਿਵਾਰ ਨੂੰ ਵੱਡਾ ਘਾਟਾ ਪਿਆ ਹੈ। ਇਸ ਮੌਕੇ ਨਗਰ ਕੌਸ਼ਲ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ, ਸਾਬਕਾ ਪ੍ਰਧਾਨ ਮਹਿੰਦਰ ਸਿੰਘ ਵਾਲੀਆ, ਮਹੰਤ ਲਛਮਣ ਦਾਸ, ਕਪਿਲ ਦੇਵ ਸ਼ਾਹ, ਸਾਬਕਾ ਮੰਡਲ ਪ੍ਰਧਾਨ ਅਜੇ ਰਾਣਾ, ਕੇ ਕੇ ਬੇਦੀ, ਇੰਦਰਜੀਤ ਕੌਸ਼ਲ, ਐਡ ਸਚਿਨ ਕੌਸ਼ਲ, ਸੁਰਜੀਤ ਸਿੰਘ ਚਹਿੜਮ ਜਾਰਾ, ਸੁਨੀਲ ਪੁਰੀ, ਤੇਜਿੰਦਰ ਸਿੰਘ ਚੰਨ, ਡਾਕਟਰ ਆਤਮਾ ਸਿੰਘ ਰਾਣਾ, ਆਤਮਾ ਸਿੰਘ ਕੱਟੀਵਾਲ, ਵਿਜੇ ਗਰਚਾ, ਗੁਰਵਿੰਦਰ ਸਿੰਘ ਹੈਪੀ, ਕੁਲਦੀਪ ਸਿੰਘ ਟੇਲਰ, ਰਾਜਕੁਮਾਰ ਸੈਣੀ, ਮੁਨੀਸ਼ ਕੌਸ਼ਲ, ਹਰਮਿੰਦਰ ਸਿੰਘ ਵੜਿੰਗ, ਨਾਰਾਇਣ ਦੱਤ ਨਰਗਿਸ, ਸੀਨੀਅਰ ਕਾਂਗਰਸੀ ਆਗੂ ਕਮਲ ਦੇਵ ਜੋਸ਼ੀ, ਨਰੇਸ਼ ਮਹਿਤਾ, ਪ੍ਰਿੰਸੀਪਲ ਵਿਨੋਦ ਕੁਮਾਰ, ਵਪਾਰ ਮੰਡਲ ਦੇ ਪ੍ਰਧਾਨ ਪ੍ਰਿਤਪਾਲ ਸਿੰਘ ਗੰਡਾ, ਦੀਪਕ ਆਂਗਰਾ ਅਤੇ ਇੰਦਰਜੀਤ ਸਿੰਘ ਅਰੋੜਾ, ਕੁਲਦੀਪ ਸਿੰਘ ਮਟੌਰ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਹਾਜ਼ਰ ਸਨ।